ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ ਅਤੇ ਜਿਹੜੀ ਇਹਦੀ ਪੰਜਾਬੀ ਹੁੰਦੀ ਆ, ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਅਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਲਦੀ ਜਲਦੀ ਅੱਗੇ, ਤਾਂ ਜੋ ਲੋੜਵੰਦ ਬੱਚਿਆਂ ਤਾਈਂ ਪਹੁੰਚ ਸਕੇ। ਅਤੇ ਇੱਕ ਪੇਪਰ ਵਾਸਤੇ ਬਹੁਤ ਜ਼ਿਆਦਾ ਕਨਫਿਊਜ਼ਨ ਆ ਬੱਚਿਆਂ ਨੂੰ ਵੀ ਕਿਵੇਂ ਆ ਹੋਣਾ ਜਾਂ ਨਹੀਂ ਹੋਣਾ, ਕਿਉਂਕਿ ਜਿਹੜਾ ਭਾਈ ਪੋਲਿਊਸ਼ਨ ਵਾਲਾ ਅੱਗੇ ਕੀਤਾ, ਉਹ ਵੀ ਹੜ੍ਹਾਂ ਕਰਕੇ ਕੀਤਾ। ਜੇ ਬਿਲਡਿੰਗ ਹੋਊਗੀ ਉਹਨਾਂ ਕੋਲੇ, ਫੇਰ ਹੀ ਪੇਪਰ ਲੈਣਗੇ। ਬਿਲਡਿੰਗਾਂ ਤਾਂ ਸਾਰੀਆਂ ਪਾਣੀ ਨਾਲ ਭਰੀਆਂ ਪਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਇਹ ਵੀ ਆਪਣਾ ਜਿਹੜਾ steno typist ਵਾਲਾ ਵੀ ਇਹ ਲੈਣਗੇ, ਕਿਉਂਕਿ ਹੁਣ ਨੌਵਾਂ ਮਹੀਨਾ ਚੱਲੀ ਜਾਂਦਾ ਅਤੇ ਜੇ ਇਹਨਾਂ ਨੇ ਇੱਕ ਅੱਧਾ ਮਹੀਨਾ 10ਵੇਂ ਮਹੀਨੇ ਦੇ ਹੋਰ ਨਾ ਕੋਈ ਨੋਟੀਫਿਕੇਸ਼ਨ ਦਿੱਤਾ ਤਾਂ ਅਗਲੇ ਸਾਲ 'ਤੇ ਗੱਲ ਜਾਊਗੀ। ਉਹ ਤੁਸੀਂ ਹੁਣ ਆਪਦਾ ਦੇਖਣਾ ਵੀ ਕਿਹੜੇ ਲੋਟ ਤਿਆਰੀ ਕਰਨੀ ਆ ਅਤੇ ਤਿਆਰੀ ਜ਼ਰੂਰ ਰੱਖਣੀ ਆ। ਕੋਈ ਇੰਸਟੀਚਿਊਟ ਨੂੰ ਨਹੀਂ ਅਫੋਰਡ ਕਰ ਸਕਦਾ ਤਾਂ ਆਪਦਾ ਘਰੇ ਬੈਠ ਕੇ ਕਰੋ, ਪਰ ਤਿਆਰੀ ਜ਼ਰੂਰ ਰੱਖੋ। ਇਹ ਨਾ ਅਵੇਸਲੇਪਣ 'ਚ ਵੀ ਪੇਪਰ ਲੇਟ ਹੋ ਰਿਹਾ ਜਾਂ ਇੱਦਾਂ ਕੁਛ ਵੀ, ਤਿਆਰੀ ਨਾ ਛੱਡਿਓ, ਤਿਆਰੀ ਜ਼ਰੂਰ ਰੱਖੋ ਆਪਦੀ। ਚਲੋ ਹੁਣ ਰੈਡੀ ਹੋ ਜਾਓ, ਆਪਾਂ ਤੁਹਾਡੇ ਲਈ ਪਹਿਲਾਂ ਟਰਾਇਲ ਪੈਰਾ ਬੋਲਦੇ ਹਾਂ ਤਾਂ ਜੋ ਤੁਹਾਡਾ ਹੱਥ ਜਿਹਾ ਚੱਲ ਪਏ ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪ੍ਰੋਪਰ ਪੈਰੇ ਬੋਲਾਂਗੇ। ਹਾਂਜੀ, ਰੈਡੀ ਹੋ? ਰੈਡੀ। ਪੌਂਗ ਡੈਮ ਦੀ ਵੱਧ ਤੋਂ ਵੱਧ ਸਮਰੱਥਾ 1400 ਫੁੱਟ ਹੈ, ਜਦੋਂ ਕਿ ਭਾਖੜਾ ਡੈਮ ਦੀ ਸੀਮਾ 1680 ਫੁੱਟ ਹੈ ਡੰਡੀ। ਇਸ ਸਾਲ ਭਾਖੜਾ ਡੈਮ ਆਪਣੀ ਵੱਧ ਤੋਂ ਵੱਧ ਸਮਰੱਥਾ ਦੇ ਬਹੁਤ ਨੇੜੇ ਪਹੁੰਚ ਗਿਆ ਹੈ ਡੰਡੀ। ਮੌਸਮ ਵਿਭਾਗ ਨੇ ਅਗਲੇ 3-4 ਦਿਨਾਂ ਲਈ ਭਾਰੀ ਮੀਂਹ ਦੀ ਸੰਭਾਵਨਾ ਨੂੰ ਰੱਦ ਕਰ ਦਿੱਤਾ ਹੈ, ਜਿਸ ਕਾਰਨ ਫਿਲਹਾਲ ਕੁਝ ਰਾਹਤ ਦੀ ਉਮੀਦ ਹੈ ਡੰਡੀ। ਭਾਖੜਾ ਡੈਮ ਤੋਂ ਪਾਣੀ ਛੱਡੇ ਜਾਣ ਅਤੇ ਲਗਾਤਾਰ ਮੀਂਹ ਕਾਰਨ ਪੰਜਾਬ ਅਤੇ ਹਰਿਆਣਾ ਦੇ ਕਈ ਇਲਾਕਿਆਂ ਵਿੱਚ। ਲਓ ਜੀ, ਟਰਾਇਲ ਪੈਰਾ ਕੰਪਲੀਟ ਹੋ ਗਿਆ, ਪ੍ਰੋਪਰ ਬੋਲਣ ਲੱਗਦੇ ਆ, ਰੈਡੀ ਹੋ ਜਾਓ ਉਹਦੇ ਲਈ। ਹਾਂਜੀ, ਰੈਡੀ ਹੋ? ਰੈਡੀ। ਸਿੱਖਿਆ ਮਨੁੱਖੀ ਜੀਵਨ ਦੀ ਅਧਾਰਸ਼ਿਲਾ ਹੈ ਡੰਡੀ। ਬੱਚਿਆਂ ਦੇ ਚਰਿੱਤਰ, ਸੋਚ, ਗਿਆਨ ਅਤੇ ਰਚਨਾਤਮਿਕਤਾ ਦਾ ਵਿਕਾਸ ਸਿੱਖਿਆ ਰਾਹੀਂ ਹੀ ਸੰਭਵ ਹੁੰਦਾ ਹੈ ਡੰਡੀ। ਜਦੋਂ ਅਸੀਂ ਸਿੱਖਿਆ ਬਾਰੇ ਸੋਚਦੇ ਹਾਂ ਤਾਂ ਕਿਤਾਬਾਂ ਸਭ ਤੋਂ ਪਹਿਲਾਂ ਮਨ ਵਿੱਚ ਆਉਂਦੀਆਂ ਹਨ ਡੰਡੀ। ਕਿਤਾਬ ਮਨੁੱਖ ਦਾ ਸੱਚਾ ਦੋਸਤ, ਰਾਹ ਦਿਖਾਉਣ ਵਾਲਾ ਗੁਰੂ ਅਤੇ ਗਿਆਨ ਦਾ ਬਹੁਤ ਵੱਡਾ ਸਰੋਤ ਹਨ ਡੰਡੀ।
ਸਕੂਲਾਂ ਵਿੱਚ ਵੱਡੀਆਂ ਲਾਇਬ੍ਰੇਰੀਆਂ ਹੁੰਦੀਆਂ ਹਨ, ਪਰ ਹਰ ਸਮੇਂ ਹਰ ਬੱਚੇ ਦੀ ਪਹੁੰਚ ਉੱਥੇ ਨਹੀਂ ਹੁੰਦੀ ਡੰਡੀ। ਇਸ ਕਾਰਨ ਕਲਾਸਰੂਮ ਲਾਇਬ੍ਰੇਰੀ ਦੀ ਸੰਕਲਪਨਾ ਉੱਭਰਦੀ ਹੈ ਡੰਡੀ। ਕਲਾਸਰੂਮ ਲਾਇਬ੍ਰੇਰੀ ਉਹ ਛੋਟਾ ਪੁਸਤਕਾਲਾ ਹੈ ਜੋ ਹਰ ਕਲਾਸ ਅੰਦਰ ਬਣਾਇਆ ਜਾਂਦਾ ਹੈ ਤਾਂ ਜੋ ਵਿਦਿਆਰਥੀ ਆਪਣੀ ਉਮਰ ਅਤੇ ਪਾਠਕ੍ਰਮ ਅਨੁਸਾਰ ਕਿਤਾਬਾਂ ਅਸਾਨੀ ਨਾਲ ਪੜ੍ਹ ਸਕਣ ਡੰਡੀ। ਇਹ ਅਜਿਹੀ ਸੰਸਥਾ ਹੈ ਜੋ ਵਿਦਿਆਰਥੀਆਂ ਵਿੱਚ ਪੜ੍ਹਨ ਦੀ ਆਦਤ ਪੈਦਾ ਕਰਨ, ਗਿਆਨ ਵਧਾਉਣ ਅਤੇ ਨੈਤਿਕ ਮੁੱਲਾਂ ਦੀ ਪਾਲਣਾ ਕਰਨ ਵਿੱਚ ਮਹੱਤਵਪੂਰਨ ਰੋਲ ਨਿਭਾਉਂਦੀ ਹੈ ਡੰਡੀ। ਕਿਤਾਬਾਂ ਨੂੰ ਖਰੀਦ ਕੇ ਅਧਿਆਪਕਾਂ, ਵਿਦਿਆਰਥੀਆਂ ਅਤੇ ਮਾਪਿਆਂ ਦੇ ਸਹਿਯੋਗ ਨਾਲ ਇਕੱਠਾ ਕੀਤਾ ਜਾ ਸਕਦਾ ਹੈ ਡੰਡੀ। ਕੁਝ ਕਿਤਾਬਾਂ ਸਰਕਾਰ ਜਾਂ NGO ਵੀ ਮੁਹੱਈਆ ਕਰਵਾ ਸਕਦੀਆਂ ਹਨ ਡੰਡੀ। ਜੋ ਵਿਦਿਆਰਥੀ ਕਿਤਾਬ ਲੈਂਦਾ ਹੈ ਉਸ ਦਾ ਨਾਂ, ਰੋਲ ਨੰਬਰ, ਕਿਤਾਬ ਦਾ ਨਾਂ ਅਤੇ ਵਾਪਸ ਕਰਨ ਦੀ ਤਾਰੀਖ ਦਰਜ ਹੋਣੀ ਚਾਹੀਦੀ ਹੈ ਡੰਡੀ। ਇਸ ਨਾਲ ਜਿੰਮੇਵਾਰੀ ਪੈਦਾ ਹੁੰਦੀ ਹੈ ਡੰਡੀ। ਬੱਚਾ ਪੜ੍ਹ ਕੇ ਰਿਵਿਊ ਵੀ ਦਰਜ ਕਰੇ।
ਹਾਂਜੀ, ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ ਹੁਣ ਤੁਸੀਂ। ਰੈਡੀ। ਪੰਜਾਬੀ ਵਿਆਹਾਂ ਵਿੱਚ ਬਰਾਤ ਚੜ੍ਹਨ ਅਤੇ ਕੁੜੀ ਵਾਲਿਆਂ ਦੇ ਢੁਕਣ ਤੋਂ ਪਹਿਲੀ ਰਾਤ ਔਰਤਾਂ ਵੱਲੋਂ ਮਨਾਈ ਜਾਂਦੀ ਖੁਸ਼ੀ ਅਤੇ ਪਾਈ ਜਾਂਦੀ ਤਰਥੱਲੀ ਜਾਗੋ ਹੈ ਡੰਡੀ। ਜਾਗੋ ਦੋਹਾਂ ਪਰਿਵਾਰਾਂ ਨੂੰ ਊਰਜਾਵਾਨ ਬਣਾਉਂਦੀ ਹੈ ਡੰਡੀ। ਮਰਦਾਂ ਨੇ ਇਸ ਰਾਤ ਚੀਜ਼ਾਂ ਦੀ ਸਾਂਭ ਸੰਭਾਲ ਕਰਨੀ ਹੁੰਦੀ ਡੰਡੀ। ਬਰਾਤ ਲਈ ਰੋਟੀ ਪਾਣੀ ਅਤੇ ਹੋਰ ਖਾਦ ਪਦਾਰਥ ਤਿਆਰ ਕਰਨੇ ਹੁੰਦੇ ਹਨ ਡੰਡੀ। ਗਹਿਣੇ ਗੱਟੇ ਦੀ ਨਿਗਾਸ਼ਾਨੀ ਰੱਖਣੀ ਹੁੰਦੀ ਹੈ। ਭਾਵ ਵਿਆਹ ਦਾ ਸਾਰਾ ਦਾਰੋਮਦਾਰ ਇਸ ਰਾਤ ਉੱਤੇ ਟਿਕਿਆ ਹੁੰਦਾ ਹੈ ਡੰਡੀ। ਇਸ ਕਰਕੇ ਜਾਗਣਾ ਜ਼ਰੂਰੀ ਹੁੰਦਾ ਹੈ ਡੰਡੀ। ਇਹ ਵਿਆਹ ਦੀ ਖ਼ਬਰ ਫੈਲਾਉਣ ਦਾ ਵੀ ਵਧੀਆ ਢੰਗ ਹੈ ਡੰਡੀ। ਇਸ ਰਾਤ ਦੋਹੇਂ ਪਾਸੇ ਦੇ ਪਰਿਵਾਰ ਸਾਰੀ ਰਾਤ ਜਾਗਦੇ ਹਨ, ਗਾਉਂਦੇ ਅਤੇ ਨੱਚਦੇ ਹਨ ਡੰਡੀ। ਔਰਤਾਂ ਪਿੱਤਲ ਤਾਂਬੇ ਦੀ ਬਲਟੋਹੀ ਜਾਂ ਮਿੱਟੀ ਦੇ ਘੜੇ ਨੂੰ ਸਜਾ ਕੇ ਉਸ ਉੱਤੇ ਗੁੰਨੇ ਹੋਏ ਆਟੇ ਦੀ ਮਦਦ ਨਾਲ ਆਟੇ ਦੇ ਦੀਵੇ ਬਣਾ ਕੇ ਟਿਕਾਉਂਦੀਆਂ ਹਨ ਡੰਡੀ। ਇਹਨਾਂ ਦੀਵਿਆਂ ਦੀ ਗਿਣਤੀ 5, 7 ਜਾਂ 11 ਹੁੰਦੀ ਹੈ ਡੰਡੀ। ਇਹ ਗਿਣਤੀ ਸ਼ੁਭ ਮੰਨੀ ਜਾਂਦੀ ਹੈ ਡੰਡੀ। ਜਾਗੋ ਲਈ ਤਿਆਰ ਕੀਤੀ ਗਈ ਟੋਕਣੀ ਜਾਂ ਘੜੇ, ਜਿਸ ਉੱਤੇ ਸ਼ਿੰਗਾਰ ਕੇ ਦੀਵੇ ਲਗਾਏ ਗਏ ਹੁੰਦੇ ਹਨ, ਉਸ ਵਿੱਚ ਪਾਣੀ ਭਰਿਆ ਜਾਂਦਾ ਹੈ ਡੰਡੀ। ਜਾਗੋ ਨੂੰ ਇਸ ਤਰੀਕੇ ਨਾਲ ਕੁੰਭ ਹੀ ਮੰਨਿਆ ਜਾਂਦਾ ਹੈ ਡੰਡੀ। ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਸ ਨਾਲ ਪ੍ਰੇਤ ਆਤਮਾਵਾਂ ਅਤੇ ਬਦਰੂਹਾਂ ਪਿੰਡ ਦੀ ਜੂਹ ਵਿੱਚੋਂ ਲਓ ਜੀ, ਪੈਰਾ ਤੁਹਾਡਾ ਕੰਪਲੀਟ ਹੋ ਗਿਆ ਤੇ ਆਪਦੇ ਨਾਲ ਇਮਾਨਦਾਰੀ ਨਾਲ ਕਰਨਾ। ਇਹ ਨਾ ਉਹ ਕਰਿਓ ਵੀ ਕਿਹੜਾ ਆਪਾਂ ਨੂੰ ਕੋਈ ਦੇਖ ਰਿਹਾ, ਕਿਉਂਕਿ ਇਹ ਆਪਣੇ ਨਾਲ ਹੀ ਧੋਖਾ ਜੇ ਆਪਾਂ ਇੱਦਾਂ ਕਰਾਂਗੇ। ਇਮਾਨਦਾਰੀ ਨਾਲ ਆਪਦਾ ਪੈਰਾ ਕਰਨਾ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਸਾਡੇ ਨਾਲ। ਧੰਨਵਾਦ ਤੁਹਾਡਾ ਜੀ। ਤੇ ਆਪਦੀ ਤਿਆਰੀ ਨਾ ਛੱਡਿਓ, ਪੇਪਰ ਲੇਟ ਹੋਵੇ, ਪਹਿਲਾਂ ਹੋਵੇ, ਉਹਦਾ ਕੋਈ ਚੱਕਰ ਨਾ ਮੰਨੋ, ਆਪਦੀ ਤਿਆਰੀ ਕਰੀ ਜਾਇਓ। ਧੰਨਵਾਦ ਜੀ।